ਸੰਜੀ ਬੱਚਾ ਅੱਜ ਬਹੁਤ ਦਿਨਵਾਜ਼ ਆਇਆ ਮੈਂ ਬਹੁਤ ਖੁਸ਼ ਹੈ ਮੇਰੀ ਖੁਸ਼ੀ ਦੇ ਅੰਸੂ ਮੈਂ ਪੁਲਿਸ ਪ੍ਰਸ਼ਾਸਨ ਦਾ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਆਪਣੀ ਮਿਹਨਤ ਆਪਣੇ ਮਸ਼ੱਕਤ ਨਾਲ ਸਾਡਾ ਬੱਚਾ ਬਰਾਮਦ ਕੀਤਾ ਮੈਡਮ ਐਸ ਐਚਓ ਦਾ ਡੀ ਐਸ ਪੀ ਜੀ ਦਾ ਮੈਂ ਸਾਰਿਆਂ ਦਾ ਬਹੁਤ ਬਹੁਤ ਦਿਲ ਤੋਂ ਸ਼ੁਕਰਗੁਜ਼ਾਰ ਹਾਂ ਧੰਨਵਾਦ ਕਰਦੀ ਹਾਂ ਮੈਂ ਲੋਕਾਂ ਦਾ ਵੀ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਵੀਡੀਓ ਸ਼ੇਅਰ ਕੀਤੀ ਉਹ ਸੂਖੇ ਆ ਜਿਨ੍ਹਾਂ ਨੇ ਬੜਿਆ ਸਾਡਾ ਬੱਚਾ ਸਹੀ ਸਲਾਮਤ ਪਹੁੰਚਾਇਆ ਠੀਕ ਹੈ ਗਾਇ ਹੀ ਉਹ ਧੰਨਵਾਦ ਕਰਦੇ ਹਾਂ ਪੁਲਿਸ ਪ੍ਰਸ਼ਾਸਨ ਦਾ ਜਿਨ੍ਹਾਂ ਨੇ ਹਰ ਟਾਈਮ ਦਿਨ ਰਾਤ ਕਰਕੇ ਸਾਡੀ ਮਦਦ ਕੀਤੀ ਆ ਵੀ ਸਹਾਨਾ ਚੱਲੇ ਰਹੇ ਜੇ ਕਿਸੇ ਚੀਜ਼ ਤੋਂ ਕਮੀ ਨਹੀਂ ਹੁੰਦੀ ਤੀ ਪੈਸੇ ਤੇਲੇ ਤੋਂ ਵੀ ਸਾਡੀ ਬਹੁਤ ਮਦਦ ਕੀਤੀ ਹੈ ਸਾਡਾ ਡਾਕਟਰ ਜੀ ਕੋਲ ਸਾਨੂੰ ਬਹੁਤ ਖੁਸ਼ੀ ਹੋਇਆ ਸਾਨੂੰ ਬੱਚਾ ਬਰੰਮਦ ਹੋਇਆ ਬਾਕੀ ਮੀਡੀਆ ਦੇ ਜ਼ਰੀਏ ਸਾਡੇ ਪੁਲਿਸ ਅਫਸਰਾਂ ਸੀਨੀਅਰਸ ਨੇ ਬਹੁਤ ਮਦਦ ਕੀਤੀ ਹੈ ਮੈਂ ਸਾਰੇ ਮੀਡੀਆ ਦੇ ਜ਼ਰੀਏ ਸਾਰੇ ਬੱਚੇ ਤਹੇ ਪਹੁੰਚ ਪਾਇਆ ਤੇ ਬੱਚਿਆਂ ਦੇ ਮਾਪਿਆਂ ਸਹਿਸਤਾ ਮਦਦ ਕਰ ਪਹੁੰਚਾ ਦੋ ਹਾਂਜੀ ਬੱਚਾ ਅੱਜ ਬਹੁਤ ਦਿਨ ਬਾਅਦ ਆਇਆ ਮੈਂ ਬਹੁਤ ਖੁਸ਼ ਹੈ ਮੇਰੀ ਖੁਸ਼ੀ ਦੇ ਅੰਸੂ ਮੈਂ ਪੁਲਿਸ ਪਰਸ਼ਾਸਨ ਦਾ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਆਪਣੀ ਮਿਹਨਤ ਆਪਣੇ ਮਸ਼ੱਕਤ ਨਾਲ ਸਾਡਾ ਬੱਚਾ ਬਰਾਮਦ ਕੀਤਾ ਮੈਡਮ ਐਸਐਚਓ ਦਾ ਡੀਐਸਪੀ ਜੀ ਦਾ ਮੈਂ ਸਾਰਿਆਂ ਦਾ ਬਹੁਤ-ਬਹੁਤ ਦਿਲ ਤੋਂ ਸ਼ੁਕਰਗੁਜ਼ਾਰ ਹਾਂ ਧੰਨਵਾਦ ਕਰਦੀ ਹਾਂ ਇਹਨਾਂ ਸਾਡਾ ਬੱਚਾ ਬਰਾਮਦ ਕੀਤਾ ਰਾਜੀ ਖੁਸ਼ੀ ਹੋਰ ਮੇਰੇ ਮਨ ਚ ਬਹੁਤ-ਬਹੁਤ ਖਿਆਲ ਆ ਰਿਸੀ ਵੇਖੀ ਅੱਜ ਮੈਨੂੰ ਬੱਚੇ ਨੂੰ ਦੇਖ ਕੇ ਬਹੁਤ ਖੁਸ਼ ਹਾਂ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਧੰਨਵਾਦ ਪੁਲਿਸ ਪ੍ਰਸ਼ਾਸਨ ਦਾ ਉਹ ਸਾਰੇ ਲੋਕਾਂ ਨੇ ਤੁਹਾਡੇ ਇਸ ਵੀਡੀਓ ਨੂੰ ਸ਼ੇਅਰ ਕੀਤਾ ਪੋਸਟਾਂ ਤੇ ਕੀਤੀ ਹਾਂ ਹਾਂਜੀ ਮੈਂ ਲੋਕਾਂ ਦਾ ਵੀ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਵੀਡੀਓ ਸ਼ੇਅਰ ਕੀਤੀ ਪੋਸਟਾਂ ਦੇਖਿਆ ਜਿਨ੍ਹਾਂ ਨੇ ਪੜਿਆ ਸਾਡਾ ਬੱਚਾ ਸਹੀ ਸਲਾਮਤ ਪਹੁੰਚਾਇਆ ਮੈਂ ਬਹੁਤ ਬੱਚਾ ਘਰ ਆਇਆ ਹੁਣ ਜਿਹੜੀ ਦਿਲ ਦੀ ਖੁਸ਼ੀ ਹੋ ਕਿਸ ਤਰ੍ਹਾਂ ਆ ਬੱਚਾ ਘਰ ਆਇਆ ਹੁਣ ਇਹ ਦਿਲ ਦੀ ਮੈਂ ਬਹੁਤ ਬਹੁਤ ਜ਼ਿਆਦਾ ਖੁਸ਼ ਹਾਂ ਬਹੁਤ ਜ਼ਿਆਦਾ ਖੁਸ਼ ਮੈਂ ਬਿਆਨ ਨਹੀਂ ਕਰ ਸਕਦੀ ਪੈਣ ਜਿਸ ਤਰ੍ਹਾਂ ਕਿ ਤਾਂ ਬੱਚਾ ਜਦੋਂ ਪਤਾ ਲੱਗਾ ਕਿ ਬੱਚਾ ਜਿਹੜਾ ਮਿਲ ਗਿਆ ਆ ਉਦੋਂ ਕਿਸ ਤਰ੍ਹਾਂ ਦੀ ਖੁਸ਼ੀ ਹੋ ਜਦੋਂ ਬੱਚਾ ਮਿਲ ਗਿਆ ਮੇਰੇ ਕਦਮ ਜਿਹੜੇ ਰੁਕ ਨਹੀਂਦੇ ਸੀ ਬਸ ਇਦਾਂ ਰਿਸਕੀ ਮੈਂ ਭੱਜ ਕੇ ਆਪਣੇ ਬੱਚੇ ਕੋ ਚਲੀ ਜਾਵਾਂ ਔਰ ਗਾਣਾ ਲਗਾ ਲਾਂ ਆਪਣੇ ਬੱਚੇ ਨੂੰ ਤੇ ਹੁਣ ਜਿਸ ਤਰ੍ਹਾਂ ਕੇ ਤੁਸੀਂ ਬੱਚਾ ਲੈ ਕੇ ਆ ਗਏ ਹੋ ਹੁਣ ਜਿਹੜਾ ਆ ਪ੍ਰਸ਼ਾਸਨ ਤੇ ਮੀਡੀਆ ਬਾਰੇ ਕੀ ਕਹਿਣਾ ਚਾਹੋਗੇ ਮੈਂ ਪ੍ਰਸ਼ਾਸਨ ਬਾਰੇ ਇਹੀ ਕਹਿਣਾ ਚਾਹਾਂਗੀ ਇਹਨਾਂ ਦਾ ਬਹੁਤ ਧੰਨਵਾਦ ਹੈ ਬਹੁਤ ਜ਼ਿਆਦਾ ਮੀਡੀਆ ਨਾਲ ਦਾ ਵੀ ਸਾਰਿਆਂ ਦਾ ਧੰਨਵਾਦ ਕਰਦੀ ਆਂ ਠੀਕ ਆ ਮੈਂ ਬਹੁਤ ਧੰਨਵਾਦ ਕਰਦਾ ਹਾਂ ਪੁਲਿਸ ਪ੍ਰਸ਼ਾਸਨ ਦਾ ਜਿਨ੍ਹਾਂ ਨੇ ਹਰ ਟਾਈਮ ਦਿਨ ਰਾਤ ਕਰਕੇ ਸਾਡੀ ਮਦਦ ਕੀਤੀ ਹੈ ਵੀ ਸਹਾਰਾ ਚੱਲੇ ਰਹੇ ਜੇ ਕਿਸੇ ਤੀ ਤੋਂ ਕਮੀ ਨਹੀਂ ਹੁੰਦੀ ਤੀ ਪੈਸੇ ਥੇਲੇ ਤੋਂ ਵੀ ਸਾਡੀ ਬਹੁਤ ਮਦਦ ਕੀਤੀ ਹੈ ਸਾਡਾ ਫੋਨ ਬੰਦ ਸੀ ਉਹ ਵੀ ਇਹਨਾਂ ਨੇ ਚਾਲੂ ਕਰਵਾ ਕੇ ਦਿੱਤਾ ਵੀ ਤੁਸੀਂ ਵੀ ਕੋਸ਼ਿਸ਼ ਕਰੋ ਤੁਸੀਂ ਵੀ ਕਰ ਰਹੇ ਹੋ ਕੋਸ਼ਿਸ਼ ਚਲੋ ਕਿਤੇ ਨਾ ਕਿਤੇ ਬੱਚਾ ਮਿਲ ਜਾਏ ਬਹੁਤ ਇਹਨਾਂ ਨੇ ਮਿਹਨਤ ਕੀਤੀ ਸਾਰੇ ਕੈਮਰੇ ਕੋਮਲੇ ਚੈੱਕ ਕਰਤੇ ਜਿੱਦਾਂ ਦੀ ਇਨਫਾਰਮੇਸ਼ਨ ਇਹਨਾਂ ਨੂੰ ਮਿਲਦੀ ਰਹੀ ਉਹ ਮਰਪੀ ਉਹਨਾਂ ਨੇ ਪੂਰੀ ਕਾਰਵਾਈ ਕਰਕੇ ਸਾਡਾ ਬੱਚਾ ਬਰਾਮਦ ਕਰਕੇ ਸਾਨੂੰ ਸਾਡੇ ਹਵਾਲੇ ਕਰ ਦਿੱਤਾ ਹੈ ਐਸਐਚਓ ਬਲਜੀਤ ਕੋੜਦਾਰ ਤੇ ਡੀ ਐਸਪੀ ਦਾ ਕੁਲਵੰਤ ਸਿੰਘ ਦਾ ਧੰਨਵਾਦ ਕਰਦੇ ਹਾਂ ਸਾਰੇ ਪੁਲਿਸ ਮੁਲਾਜ਼ਮਾਂ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਦੇ ਸਹਿਯੋਗ ਦੇ ਨਾਲ ਸਾਡਾ ਬੱਚਾ ਸਾਨੂੰ ਮਿਲ ਗਿਆ ਹੈ ਸਹੀ ਸਲਾਮਤ ਉਹਨਾਂ ਦਾ ਬਹੁਤ ਧੰਨਵਾਦ ਕਰਨਾ ਚਾਹੁੰਦਾ ਜਿਨ੍ਹਾਂ ਨੇ ਵੀਡੀਓ ਸ਼ੇਅਰ ਕੀਤੀ ਹੈ ਤੇ ਮੁਲਾਜ਼ਮਾਂ ਨੂੰ ਵੀ ਇੱਕ ਗੱਲ ਦੀ ਇਨਫੋਰਮੇਸ਼ਨ ਹੋਈ ਜਾ ਉਹਨਾਂ ਨੇ ਵੀਡੀਓ ਦੇਖੀ ਹੈ ਤੇ ਬੱਚਾ ਫੋਨ ਆਇਆ ਤੇ ਉਹਨਾਂ ਨੇ ਬੱਚਾ ਬਰਾਮਦ ਕਰਕੇ ਸਾਨੂੰ ਦਿੱਤਾ ਪਰ ਇਸ ਕਰਕੇ ਸਾਨੂੰ ਬਹੁਤ ਖੁਸ਼ੀ ਹੋਈ ਜੀ ਸਾਨੂੰ ਬੱਚਾ ਬਰਾਮਦ ਹੋਇਆ ਬਾਕੀ ਮੀਡੀਆ ਦੇ ਜ਼ਰੀਏ ਸਾਡੇ ਪੁਲਿਸ ਅਫਸਰਾਂ ਸੀਨੀਅਰ ਨੇ ਬਹੁਤ ਮਿਹਨਤ ਕੀਤੀ ਹੈ ਮੈਂ ਜ਼ਰੂਰੀ ਦੇ ਜਰੀ ਸਾਰੇ ਬੱਚੇ ਤਹਾਂ ਪਹੁੰਚ ਪਏ ਤੇ ਬੱਚਿਆਂ ਦੇ ਮਾਪਿਆਂ ਸਹਿਸਤਾ ਮੰਦਰ ਕਰ ਪਹਛਾ ਦੋ ਸਰ ਇੱਕ ਬੜੀ ਵੱਡੀ ਉਪਲਬਧੀ ਹੈ ਪੁਲਿਸ ਵਾਸਤੇ ਵੀ ਇਸ ਚੀਜ਼ ਨੂੰ ਕਿਵੇਂ ਬਿਆਨ ਕਰੋਗੇ ਬਿਲਕੁਲ ਜੋ ਉਪਲਬਧੀ ਤ ਹੈ ਤੇ ਇਸ ਤਰ੍ਹਾਂ ਬੱਚੇ ਨੂੰ ਬਿਨਾ ਦੱਸਾ ਬੱਚੇ ਚਲ ਗਿਆ ਸੀ ਘਰੋਂ ਤੇ ਕਿੱਥੇ ਚਲ ਗਿਆ ਕਿਸੇ ਨੂੰ ਕੋ ਪਤਾ ਨਹੀਂ ਸੀ ਉਪਲਬ ਉਪਲਬਧੀ ਤ ਜੋ ਸਾਰੇ ਸਹਿਯੋਗ ਦੇ ਨਾਲ ਮੀਡੀਆ ਦੇ ਜ਼ਰੀਏ ਮਾਪਿਆਂ ਦੇ ਜ਼ਰੀਏ ਸਾਰੇ ਅਫਸਰਾਂ ਦੇ ਪੁਲਿਸ ਅਫਸਰਾਂ ਦੇ ਜ਼ਰੀਏ ਸਰਪੋ ਸਮਲਾ ਲੈਣ ਨੂੰ ਮਿਹਨਤ ਕਰਕੇ ਕਿਸੇ ਨਾ ਕਿਸ ਤਰ੍ਹਾਂ ਆਪਾਂ ਸਮਝਲਦਾ ਜਿਹੜੇ ਪਹੁੰਚ ਗਏ। ਬਹੁਤ ਬਹੁਤ سارے ਲੋਕੀ ਕਹਿੰਦੇ ਪੁਲਿਸ ਨਕਮੀ ਹੈ ਕੁਝ ਕਰਦੀ ਨਹੀਂ ਪਰ ਅੱਜ ਜਿਹੜਾ ਆ ਇੱਕ ਬੜੀ ਤਗੜੀ ਜਿਹੜੀ ਕਾਰਵਾਈ ਕਰਕੇ ਬੱਚੇ ਨੂੰ ਮਾਪਿਆਂ ਤੱਕ ਪਹੁੰਚਾਉਣਾ ਇੱਥੇ ਤੁਸੀਂ ਕੀ ਕਹਿਣਾ ਚਾਹੋਗੇ ਉਹਨਾਂ ਲੋਕਾਂ ਨੂੰ? ਦੇਖੋ ਜੀ ਇਹ ਤਾਂ ਸਾਰੇ ਸਾਹਮਣੇ ਆ ਜੀ। ਪਰਿਵਾਰ ਦੇ ਜੋ ਤੁਹਾਨੂੰ ਬਿਆਨ ਦਿੱਤੇ ਆ ਤੇ ਪਬਲਿਕ ਦੇ ਸਾਹਮਣੇ ਆ ਜੀ। ਪੁਲਿਸ ਦੇ ਅੰਦਰ ਰਾਤ ਆਪਣੇ ਜਿਹੜੇ ਫਰਜ਼ ਨਿਭਾਉਂਦੇ ਡਿਊਟੀ ਦਾ ਉਹ ਫਰਜ਼ ਨਿਭਾਇਆ ਜੀ ਆਪਣੇ। ਸਰ ਜਿਹੜਾ ਫਰਜ਼ ਹੈ ਆਪਣਾ ਫਰਜ਼ਾਦਾ ਕੀਤਾ ਜੀ। ਸਰ ਜਿਹੜੇ ਦਾ ਆਈਟਮ ਵੀ ਸੁਣਦੇ ਪਏ ਆ ਛੋਟੇ ਬੱਚੇ ਆ ਉਹਨਾਂ ਨੂੰ ਬੱਚਿਆਂ ਦੇ ਲਈ ਪ੍ਰਵੀਜ਼ਨ ਦਾ ਬੱਚਾ ਦਾ ਖਾਰਕ ਵਾਸਤੇ ਕੀ ਕਰਨਾ ਬਿਲਕੁਲ ਜੀ ਅਸੀਂ ਇਹ ਗੱਲ ਜੁਰੂਰ ਕਵਾਂਗੇ ਜੇ ਕੋਈ ਵੀ ਬੱਚਾ ਵਾ ਪੇਨਸ ਨੂੰ ਬੱਚਿਆਂ ਦਾ ਖਿਆਲ ਰੱਖਣਾ ਚਾਹਦਾ ਸਾਡਾ ਬੱਚਾ ਕਿੱਧਰ ਆ ਰਿਹਾ ਕਿੱਧਰ ਜਾ ਰਿਹਾ ਤੇ ਬੱਚਿਆਂ ਨੂੰ ਵੀ ਚਾਹੀਦਾ ਆਪਣੇ ਮਾਪੇ ਦੱਸੇ ਬਿਨਾਂ ਕਿਤੇ ਨਾ ਜਾਣ ਬਿਨਾਂ ਦੱਸੇ ਕਿਤੇ ਇਹ ਦੂਤਰ ਨਾ ਜਾ ਜਿੱਥੇ ਵੀ ਜਾ ਪੇ ਮਾਪੇ ਪਹਿਰਸ ਦੱਸ ਕੇ ਜਾਣ ਜੀ ਸਰ ਐਸ ਐਮ ਬੱਚਾ ਘਰ ਲੈ ਕੇ ਆਏ ਹੋ ਪਿੰਡ ਦੇ ਵਿੱਚ ਵੀ ਤੇ ਲੋਕਾਂ ਦਾ ਜਿਹੜਾ ਆ ਦੇਖਿਆ ਵੀ ਕਿਸ ਤਰ੍ਹਾਂ ਲੋਕ ਖੇਡ ਕਰਦੇ ਪਏ ਆ ਇੱਕ ਅਲੱਗ ਤਰ੍ਹਾਂ ਦੀ ਖੁਸ਼ੀ ਹੁੰਦੀ ਹੈ ਨਾ ਬਿਲਕੁਲ ਸਾਡੇ ਤੋਂ ਖੁਦ ਨੂੰ ਬਹੁਤ ਖੁਸ਼ੀ ਹੋਈ ਜਦੋਂ ਬੱਚਾ ਮਿਲਿਆ ਸਾਨੂੰ ਪਰ ਮੈਂ ਬੱਚ ਪਬਲਿਕ ਬੰਦੇ ਪਿੰਡ ਦੇ ਜਿਹੜੇ ਲੋਕ ਨੇ ਇਹ ਵੀ ਖੁਸ਼ ਨੇ ਮਾਂ ਤੇ ਪੂਰਾ ਖੁਸ਼ ਆ ਜੀ ਅਸਵੇਂ ਨਾਲ ਸਾਡੇ ਖੁਸ਼ ਨੇ ਸਾਡੀ ਖੁਸ਼ੀ ਸਹਿਮਤ ਹੈ ਮੇਰੇ ਤਾਂ ਫਲ ਜਿਹੜਾ ਸਮੇਂ ਜੀ ਮਿਲਦਾ ਬਿਲਕੁਲ ਜੀ